ਤੇ ਅੱਜ ਸਵੇਰੇ ਫਿਰ ਉਹਨਾਂ ਨੂੰ ਮੋਹਾਲੀ ਅਦਾਲਤ 'ਚ ਪੇਸ਼ ਕੀਤਾ ਗਿਆ। ਬਿਕਰਮ ਸਿੰਘ ਮਜੀਠੀਆ ਨੂੰ ਮੋਹਾਲੀ ਅਦਾਲਤ 'ਚ ਲਿਆਉਣ ਦਾ ਮਤਲਬ, ਸੋ ਲਗਭਗ ਜੋ ਬਿਆਨ kejriwal ਦਿੱਲੀ 'ਚ ਦੁਹਰਾ ਰਹੇ ਸੀ ਕਿ ਕੋਈ ਬਖਸ਼ਿਆ ਨਹੀਂ ਜਾਊਗਾ, ਕੋਈ ਬੜਾ ਹੋਵੇ, ਛੋਟਾ ਹੋਵੇ, ਜਿੱਡੀ ਮਰਜ਼ੀ ਪਹੁੰਚ ਰੱਖਦਾ ਹੋਵੇ, ਬਿਲਕੁਲ ਲਗਭਗ ਉਹੀ ਬਿਆਨ ਮੁੱਖ ਮੰਤਰੀ ਭਗਵੰਤ ਮਾਨ ਨੇ ਮੀਡੀਆ ਸਾਹਮਣੇ ਰੱਖਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਥੇਦਾਰ ਸਾਹਿਬਾਨਾਂ ਦੀ ਨਿਯੁਕਤੀ ਔਰ ਸੇਵਾ ਮੁਕਤੀ ਲਈ ਨਿਯਮਾਵਲੀ ਬਣਾਉਣ ਦੇ ਖਾਤਰ 34 ਮੈਂਬਰੀ ਕਮੇਟੀ ਦਾ ਐਲਾਨ ਕਰ ਦਿੱਤਾ। ਸ਼ਹਿਬਾਜ਼ ਸ਼ਰੀਫ ਨੇ ਕਹਿੰਦੇ ਹੁਣ ਇੱਛਾ ਪ੍ਰਗਟਾ ਦਿੱਤੀ ਆ ਕਿ ਜੀ ਭਾਰਤ ਨਾਲ ਵਿਗੜੇ ਸਾਰੇ ਮਸਲਿਆਂ ਦੇ ਹੱਲ ਲਈ ਆਪਾਂ ਬੈਠਣ ਲਈ ਤਿਆਰ ਹਾਂ। ਦਾਖਲੇ ਵਾਲੇ ਦਸਤਾਵੇਜ਼ ਉੱਥੇ ਪਹੁੰਚ ਕੇ ਜਦੋਂ ਚੈੱਕ ਚੁੱਕ ਹੋਏ ਤਾਂ ਜਾਅਲੀ ਨਿਕਲੇ। ਕਈਆਂ ਨੂੰ ਏਅਰਪੋਰਟ ਤੇ ਮੁਸ਼ਕਲ ਹੋਈ, ਕਈਆਂ ਨੂੰ ਕਾਲਜ 'ਚ ਮੁਸ਼ਕਲ ਹੋਈ, ਕਈਆਂ ਨੂੰ ਡਿਪੋਰਟ ਕੀਤਾ ਗਿਆ, ਕਈ ਫਸ ਗਏ, ਕਈਆਂ ਦੇ ਪੈਸਿਆਂ ਦਾ ਨੁਕਸਾਨ ਹੋਇਆ। ਸੋ ਉਸ ਮਾਮਲਿਆਂ ਦੇ ਵਿੱਚ ਜਿਹੜਾ ਠੱਗ ਸੀ ਕਹਿੰਦੇ ਜੀ, Globalpunjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Globalpunjabtv. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਬਿਕਰਮ ਮਜੀਠੀਆ, ਬਿਕਰਮ ਮਜੀਠੀਆ ਵਾਲਾ ਮਾਮਲਾ ਪੰਜਾਬ ਦੀ ਪੂਰੀ ਸਿਆਸੀ ਫਿਜ਼ਾ ਦੇ ਵਿੱਚ ਘੁਲ ਗਿਆ। ਇਸ ਮੌਕੇ ਜੇਕਰ ਕੋਈ ਪਹਿਲੂ ਚੱਲ ਰਿਹਾ ਤਾਂ ਇੱਕੋ ਇੱਕ ਹੈ ਕਿ ਲਓ ਜੀ, ਬਿਕਰਮ ਮਜੀਠੀਆ ਵਾਲੇ ਮਾਮਲੇ ਦੇ ਵਿੱਚ ਅੱਗੇ ਕੀ ਹੋਏਗਾ। ਫਿਲਹਾਲ ਲੰਘੀ ਰਾਤ ਬਿਕਰਮ ਮਜੀਠੀਆ ਨੂੰ ਵਿਜੀਲੈਂਸ ਦੇ ਦਫ਼ਤਰ 'ਚ ਕੱਟਣੀ ਪਈ। ਵਿਜੀਲੈਂਸ ਦੀ ਟੀਮ ਉਹਨਾਂ ਨੂੰ ਜਦੋਂ ਅੰਮ੍ਰਿਤਸਰ ਤੋਂ ਲੈ ਕੇ ਆਈ, ਬੇਸ਼ੱਕ ਕੱਲ੍ਹ ਵਕੀਲਾਂ ਨਾਲ ਘੰਟਾ ਖੰਡ ਬਿਤਾਉਣ ਦਾ ਮੌਕਾ ਮਿਲਿਆ ਤੇ ਪਰਿਵਾਰ ਵੱਲੋਂ ਪਹੁੰਚਾਏ ਗਏ ਕੱਪੜੇ ਕੁਪੜੇ ਉਹਨਾਂ ਨੂੰ ਉਪਲਬਧ ਹੋਏ, ਪਰ ਰਾਤ ਉਹਨਾਂ ਨੇ ਵਿਜੀਲੈਂਸ ਦੇ ਦਫ਼ਤਰ 'ਚ ਕੱਟੀ ਤੇ ਅੱਜ ਸਵੇਰੇ ਫਿਰ ਉਹਨਾਂ ਨੂੰ ਮੋਹਾਲੀ ਅਦਾਲਤ 'ਚ ਪੇਸ਼ ਕੀਤਾ ਗਿਆ। ਬਿਕਰਮ ਸਿੰਘ ਮਜੀਠੀਆ ਨੂੰ ਮੋਹਾਲੀ ਅਦਾਲਤ 'ਚ ਲਿਆਉਣ ਦਾ ਮਤਲਬ ਸਖਤ ਸੁਰੱਖਿਆ ਪ੍ਰਬੰਧਾਂ ਤਹਿਤ ਇੱਥੋਂ ਤੱਕ ਕਿ ਚੰਡੀਗੜ੍ਹ ਦੇ ਨਾਕਿਆਂ ਦੇ ਉੱਤੇ, ਚੌਂਕਾਂ ਦੇ ਉੱਤੇ ਵੱਡੀ ਗਿਣਤੀ 'ਚ ਪੁਲਿਸ ਤਾਇਨਾਤ ਕੀਤੀ ਗਈ। ਚੰਡੀਗੜ੍ਹ ਤੇ ਮੋਹਾਲੀ ਦੇ ਦਾਖਲਾ ਪੁਆਇੰਟ ਦੇ ਉੱਤੇ ਬਕਾਇਦਾ ਪੁਲਿਸ ਫੋਰਸ ਲਾਈ ਗਈ। ਇਹ ਖਦਸ਼ਾ ਸੀ ਪੰਜਾਬ ਸਰਕਾਰ ਨੂੰ, ਪੰਜਾਬ ਪੁਲਿਸ ਨੂੰ ਕਿ ਸ਼੍ਰੋਮਣੀ akalidal ਬਾਦਲ ਧਿਰ ਦੇ ਵਰਕਰ, ਬਿਕਰਮ ਸਿੰਘ ਮਜੀਠੀਆ ਦੇ ਸਮਰਥਕ ਵੱਡੀ ਗਿਣਤੀ 'ਚ ਆਉਣਗੇ। ਸੋ ਇਸੇ ਲਈ ਅਦਾਲਤ ਦੇ ਵਿੱਚ, ਮੋਹਾਲੀ ਅਦਾਲਤ ਕੰਪਲੈਕਸ ਦੇ ਬਾਹਰ ਤੇ ਚੌਂਕਾਂ ਚੁਰਾਹਿਆਂ ਦੇ ਵਿੱਚ ਬਕਾਇਦਾ ਤੌਰ ਤੇ ਪੁਲਿਸ ਦੀ ਮੁਸਤੈਦੀ ਮਜ਼ਬੂਤ ਕੀਤੀ ਗਈ। ਬਿਲਕੁਲ ਜੀ, ਬਿਕਰਮ ਸਿੰਘ ਮਜੀਠੀਆ ਨੂੰ ਜਿਸ ਰਾਹ ਤੋਂ ਲੈ ਕੇ ਜਾਣਾ ਸੀ, ਉਸ ਰਾਹ ਦੇ ਉੱਤੇ ਵੀ ਤੈਨਾਤੀ ਖਾਸੀ ਸਖਤ ਸੀ, ਗੱਡੀਆਂ ਤੇ ਨਜ਼ਰ ਰੱਖੀ ਜਾ ਰਹੀ ਸੀ। ਉਸ ਦੇ ਬਾਵਜੂਦ ਵੀ ਬਿਕਰਮ ਮਜੀਠੀਆ ਦੇ ਸਮਰਥਕ, akalidal ਦੇ ਲੀਡਰ, akalidal ਬਾਦਲ ਧਿਰ ਦੇ ਵਰਕਰ ਵੱਡੀ ਗਿਣਤੀ 'ਚ ਅਦਾਲਤ ਦੇ ਕੰਪਲੈਕਸ 'ਚ ਇਕੱਤਰ ਹੋਏ ਤੇ ਉੱਥੇ ਨਾਅਰੇਬਾਜ਼ੀ ਵੀ ਹੋਈ, ਤਕਰਾਰ ਵੀ ਹੋਈ, ਪੁਲਿਸ ਨਾਲ ਖਿੱਚੋਧੂਹ ਵੀ ਹੋਈ। ਆਖਰ ਗੱਡੀਆਂ 'ਚ ਲੱਦ ਕੇ ਉਹਨਾਂ ਨੂੰ ਲਿਜਾਇਆ ਵੀ ਗਿਆ। ਲੀਡਰਾਂ ਨੂੰ ਵੀ, ਵਰਕਰਾਂ ਨੂੰ ਵੀ, ਸਭ ਨੂੰ ਲੱਦ ਕੇ ਲਿਜਾਇਆ ਗਿਆ।
ਇਸ ਸਾਰੀ ਪ੍ਰਕਿਰਿਆ ਦੇ ਦਰਮਿਆਨ ਬਕਾਇਦਾ ਤੌਰ ਤੇ ਇੱਕ ਵੱਖਰਾ ਰਾਹ ਅੰਦਰ ਤੱਕ ਜਾਣ ਲਈ ਬਣਾਇਆ ਗਿਆ, ਰੱਸੀਆਂ ਨਾਲ ਉਹਨੂੰ ਅਲੱਗ ਕੀਤਾ ਗਿਆ ਤੇ ਆਮ ਆਦਮੀ ਪਾਰਟੀ ਦੇ ਸਮਰਥਕ ਜਿਹੜੇ ਬਿਕਰਮ ਮਜੀਠੀਆ ਦੇ ਖਿਲਾਫ ਆਏ ਸੀ ਨਾਅਰੇਬਾਜ਼ੀ ਕਰਨ, ਉਹਨਾਂ ਦਾ ਤੇ akalidal ਦਾ ਟਕਰਾਅ ਟਾਲਣ ਦੀਆਂ ਵੀ ਕੋਸ਼ਿਸ਼ਾਂ ਪੁਲਿਸ ਨੇ ਕੀਤੀਆਂ। ਚਲੋ, ਅੰਦਰ ਬਿਕਰਮ ਮਜੀਠੀਆ ਨੂੰ ਜਦੋਂ ਪੇਸ਼ ਕੀਤਾ ਗਿਆ ਤੇ ਉੱਥੇ ਰਿਮਾਂਡ ਲੈਣ ਦੇ ਲਈ ਚੰਗੀ ਬਹਿਸ ਹੋਈ। ਵਿਜੀਲੈਂਸ ਦੀ ਟੀਮ 12 ਦਿਨਾਂ ਦਾ ਰਿਮਾਂਡ ਭਾਲਦੀ ਸੀ ਤੇ ਉਹਨਾਂ ਨੇ ਦਮ ਭਰਿਆ ਅੰਦਰ ਕਿ ਜੀ ਸਾਡੇ ਕੋਲ ਸਬੂਤ ਨੇ, ਤੱਥ ਨੇ, ਅਸੀਂ ਤੱਥਾਂ ਦੇ ਆਧਾਰ ਤੇ, ਸਬੂਤਾਂ ਦੇ ਆਧਾਰ ਤੇ ਫੜਿਆ। ਇਹਨਾਂ ਦੀ ਇਨਕਮ ਦੇ ਵਿੱਚ ਔਰ ਕੁੱਲ ਆਮਦਨ ਦੇ ਵਿੱਚ ਬਹੁਤ ਫਰਕ ਹੈ ਜੀ। ਜਿਹੜੀ ਇਹ ਬੈਂਕਾਂ 'ਚ ਸਟੇਟਮੈਂਟਾਂ 'ਚ ਦਿਖਦੀ ਹੈ, ਜਿਹੜੀ ਰਿਟਰਨ 'ਚ ਦਿਖਦੀ ਹੈ, ਜਿਹੜੀ ਅਸਲ 'ਚ ਹੈ, ਉਹਦੇ ਵਿੱਚ ਪਾੜਾ ਕਹਿੰਦੇ ਜੀ 540 ਕਰੋੜ ਦਾ। 540 ਕਰੋੜ ਦੇ ਪਾੜੇ ਨੂੰ ਆਧਾਰ ਬਣਾ ਕੇ ਵਿਜੀਲੈਂਸ ਕਹਿੰਦੀ ਜੀ ਅਸੀਂ ਇਹ ਕਾਰਵਾਈ ਪਾਈ ਹੈ ਕਿ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਹੈ, ਇਨਕਮ ਤੋਂ 540 ਕਰੋੜ ਜ਼ਿਆਦਾ ਨੇ, ਜਿਹਦਾ ਹਿਸਾਬ ਕਿਤਾਬ ਨਹੀਂ ਲੱਭਦਾ ਤੇ ਇਸ ਲਈ ਸਾਨੂੰ 12 ਦਿਨਾਂ ਦਾ ਰਿਮਾਂਡ ਦਿੱਤਾ ਜਾਵੇ। ਚਲੋ ਜੀ, ਚੰਗੀ ਦੋਨਾਂ ਧਿਰਾਂ ਦੇ ਵਕੀਲਾਂ ਦੀ ਬਹਿਸ ਤੋਂ ਬਾਅਦ ਅਦਾਲਤ ਨੇ 7 ਦਿਨਾਂ ਦੇ ਰਿਮਾਂਡ ਦੇ ਉੱਤੇ ਬਿਕਰਮ ਮਜੀਠੀਆ ਨੂੰ ਉਹਨਾਂ ਦੇ ਹਵਾਲੇ ਕਰ ਦਿੱਤਾ। ਸੋ ਹੁਣ ਪੁਲਿਸ ਰਿਮਾਂਡ, ਵਿਜੀਲੈਂਸ ਰਿਮਾਂਡ 7 ਦਿਨ ਚੱਲਣਾ ਹੈ। ਸੋ 7 ਦਿਨਾਂ ਤੋਂ ਬਾਅਦ ਦੁਬਾਰਾ ਪੇਸ਼ੀ ਹੋਣੀ ਹੈ। ਸੋ ਉਹ ਸਭ ਦੇ ਦਰਮਿਆਨ akalidal ਦੀ ਲੀਡਰਸ਼ਿਪ, akalidal ਦੇ ਵਰਕਰ, ਬਿਕਰਮ ਮਜੀਠੀਆ ਦੇ ਸਮਰਥਕ ਉਹ ਕਿਸ ਤਰ੍ਹਾਂ ਵਿਚਰਦੇ ਨੇ, aamadmiparty ਦੇ ਵਰਕਰ ਇਸ ਨੂੰ ਲੈ ਕੇ ਕਿਵੇਂ ਪ੍ਰਚਾਰ ਕਰਦੇ ਨੇ, ਇਹ ਪਹਿਲੂ ਵੱਡਾ ਰਹਿਣਾ। ਇਹ ਸਭ ਦੇ ਨਾਲ ਨਾਲ ਇਹ ਵੀ ਦਮ ਭਰਿਆ ਗਿਆ ਕਿ ਸਿੱਟ ਦੀ ਜਿਹੜੀ ਜਾਂਚ ਹੈ ਉਹਦੇ ਵਿੱਚ ਤੱਥ ਹਾਸਲ ਹੋਏ ਨੇ ਕਿ ਬਿਕਰਮ ਮਜੀਠੀਆ ਨੇ ਗਲਤ ਤਰੀਕਿਆਂ ਨਾਲ ਜੀ 540 ਕਰੋੜ ਬਣਾਇਆ ਤੇ ਉਹਦਾ ਹਿਸਾਬ ਕਿਤਾਬ ਸਹੀ ਨਹੀਂ ਦਿੱਤਾ। ਉਹ ਕਹਿ ਰਹੇ ਨੇ ਜੀ ਕਿ ਇਨਕਮ ਟੈਕਸ ਦਾ ਰਿਕਾਰਡ ਹੋਰ ਹੈ, ਬੈਂਕ ਦਾ ਰਿਕਾਰਡ ਹੋਰ ਹੈ ਤੇ ਅਸਲ ਦੇ ਵਿੱਚ ਰਿਕਾਰਡ ਹੋਰ ਹੈ, ਜਿਹੜਾ ਬਰਾਮਦ ਹੋਇਆ ਉਹ ਰਿਕਾਰਡ ਹੋਰ ਹੈ। ਮਤਲਬ ਇਹ ਦਮ ਭਰਿਆ ਗਿਆ। ਇਹਦੇ ਨਾਲ ਨਾਲ ਉਹ ਕਹਿੰਦੇ 2007 ਦੀ ਜੇ ਆਪਾਂ ਰਿਟਰਨ ਦੇ ਹਿਸਾਬ ਨਾਲ ਵੀ ਹਿਸਾਬ ਲਾਈਏ ਤੇ ਉਸ ਸਮੇਂ ਦੇ ਹਵਾਲੇ ਨਾਲ ਹਿਸਾਬ ਲਾਈਏ ਤਾਂ ਕਹਿੰਦੇ 161 ਕਰੋੜ ਦਾ ਫਰਕ ਹੈ। ਤੇ ਮੰਤਰੀ ਬਣਨ ਤੋਂ ਬਾਅਦ ਉਸ ਪੀਰੀਅਡ ਦੇ ਵਿੱਚ ਕਹਿੰਦੇ ਜੀ 236 ਕਰੋੜ ਦਾ ਗੜਬੜ ਹੈ। ਸੋ ਇਸ ਗੜਬੜ ਨੂੰ ਆਧਾਰ ਬਣਾ ਕੇ ਕਹਿੰਦੇ ਜੀ ਅਸੀਂ ਇਹ ਕਾਰਵਾਈ ਕੀਤੀ ਹੈ। ਸੋ 7 ਦਿਨਾਂ ਦਾ ਰਿਮਾਂਡ ਬਿਕਰਮ ਮਜੀਠੀਆ ਦਾ ਹਾਸਲ ਕਰਨ ਦੇ ਵਿੱਚ ਵਿਜੀਲੈਂਸ ਕਾਮਯਾਬ ਹੋਈ ਹੈ। ਸੋ ਹੁਣ ਇਹ ਦੇਖਣ ਵਾਲੀ ਗੱਲ ਹੋਏਗੀ ਕਿ ਕੀ ਇਸ ਨੂੰ akalidal ਇੱਕ ਰਾਜਨੀਤਿਕ ਪਹਿਲੂ ਦੇ ਉੱਤੇ ਲੜਾਈ ਲੜਨ ਲਈ ਮੁੱਦਾ ਬਣਾ ਪਾਉਂਦਾ, ਜਾਂ ਉਹ ਇਸ ਕਮਜ਼ੋਰ ਸਥਿਤੀ 'ਚ ਹੈ ਕਿ ਇਹਦੇ ਉੱਤੇ ਕੋਈ ਮੁਹਿੰਮ ਨਹੀਂ ਬਣਾ ਪਾਉਂਦਾ, ਜਾਂ ਜਿਸ ਤਰ੍ਹਾਂ ਕਿਹਾ ਜਾ ਰਿਹਾ ਕਿ sukhbirbadal ਔਰ ਬਿਕਰਮ ਮਜੀਠੀਆ 'ਚ ਰਿਸ਼ਤੇ ਸੁਖਾਵੇਂ ਨਹੀਂ, ਉਸ ਸਥਿਤੀ ਦੇ ਵਿੱਚ ਕਿਵੇਂ ਅੱਗੇ ਵਧਿਆ ਜਾਂਦਾ। ਪਰ ਅੱਜ ਇੱਕ ਗੱਲ ਦੇਖਣ ਨੂੰ ਮਿਲੀ ਕਿ ਜੇ ਲੰਘੇ ਕੱਲ ਕੁੰਵਰ ਵਿਜੇ ਪ੍ਰਤਾਪ ਬਿਕਰਮ ਮਜੀਠੀਆ ਦੇ ਹੱਕ 'ਚ ਬੋਲ ਰਹੇ ਸੀ, ਜੇ ਕੱਲ ਰਵਨੀਤ ਬਿੱਟੂ ਹੈ ਨਾ, partapbajwa ਹੈ ਨਾ, ਤੇ ਧਰਮਵੀਰ ਗਾਂਧੀ ਹੈ, ਇਸ ਤਰ੍ਹਾਂ suniljakhar, ਦੂਜੀਆਂ ਪਾਰਟੀਆਂ ਦੇ ਲੀਡਰ ਇਸ ਨੂੰ ਧੱਕੇਸ਼ਾਹੀ ਦੱਸ ਰਹੇ ਸੀ, ਤੇ ਉੱਥੇ ਗਿਆਨੀ ਹਰਪ੍ਰੀਤ ਸਿੰਘ ਨੇ ਵੀ ਇਸ ਕਾਰਵਾਈ ਦੀ ਨਿੰਦਾ ਕੀਤੀ ਸੀ ਕਿ ਤਰੀਕਾਕਾਰ ਵਾਜਬ ਨਹੀਂ ਹੈ। ਤੇ ਅੱਜ ਉਸੇ ਕੜੀ ਦੇ ਵਿੱਚ ਪ੍ਰੇਮ ਸਿੰਘ ਚੰਦੂਮਾਜਰੇ ਉਹਨਾਂ ਦਾ ਮੁੰਡਾ ਵੀ ਮੋਹਾਲੀ ਕੰਪਲੈਕਸ ਦੇ ਬਾਹਰ ਆ ਕੇ ਰੋਸਾ ਪ੍ਰਗਟਾਉਂਦਾ, ਉਹ ਕਹਿੰਦਾ ਮੈਂ ਬਿਕਰਮ ਮਜੀਠੀਆ ਦੇ ਨਾਲ ਹਾਂ, ਇਹ ਤਰੀਕਾ ਸਹੀ ਨਹੀਂ ਹੈ। ਇਸ ਲਈ ਜਦੋਂ ਕਿ ਚੰਦੂਮਾਜਰੇ ਹੋਣੀ ਸੁਧਾਰ ਲਹਿਰ ਵਾਲੀ ਧਿਰ ਦੇ ਵਿੱਚ ਵਿਚਰਦੇ ਨੇ ਜਾਂ ਉਹ ਪੰਜ ਮੈਂਬਰੀ ਕਮੇਟੀ ਦੇ ਲਈ ਅੱਜ ਕੱਲ੍ਹ ਮੈਂਬਰੀ ਕਰਨ ਦੇ ਵਿੱਚ ਯੋਗਦਾਨ ਪਾ ਰਹੇ ਨੇ, ਉਧਰ ਵੀ ਉਹ ਦਾਅਵੇਦਾਰਾਂ 'ਚ ਵੀ ਦਾਅਵਾ ਰੱਖ ਰਹੇ ਨੇ। ਸੋ ਪ੍ਰੇਮ ਸਿੰਘ ਚੰਦੂਮਾਜਰੇ ਦੇ ਬੇਟੇ ਦਾ ਇੱਧਰ ਆਉਣਾ, ਇਹ ਇੱਕ ਤਰ੍ਹਾਂ ਉਹ ਕਹਿੰਦੇ ਵੀ ਅਸੀਂ ਤਾਂ akalidal ਦੀ ਲੜਾਈ ਲੜ ਰਹੇ ਹਾਂ। ਸੋ ਇਹ ਇਸ ਲਈ ਅਕਾਲੀ ਵਰਕਰ ਦੇ ਉੱਤੇ, ਚਾਹੇ ਉਹ ਮੌਜੂਦਾ, ਚਾਹੇ ਉਹ ਸਾਬਕਾ, ਚਾਹੇ ਉਹ ਦੂਜੀ ਧਿਰ 'ਚ, ਚਾਹੇ ਤੀਜੀ ਧਿਰ 'ਚ, ਕਹਿੰਦੇ ਜਿਹੜਾ ਤਰੀਕਾਕਾਰ ਸਰਕਾਰ ਨੇ ਅਪਣਾਇਆ, ਇਸ ਜ਼ਬਰ ਦੇ ਖਿਲਾਫ ਮੈਂ ਤਾਂ ਆਇਆ। ਹੁਣ ਪੰਜਾਬ ਦੇ ਲੋਕ ਇਸ ਨੂੰ ਜ਼ਬਰ ਵਜੋਂ ਲੈਣਗੇ, ਇਸ ਨੂੰ ਜ਼ੁਲਮ ਵਜੋਂ ਲੈਣਗੇ ਜਾਂ ਇੱਕ ਜਾਇਜ਼ ਕਾਰਵਾਈ ਵਜੋਂ ਲੈਣਗੇ ਕਿ ਲੋੜ ਸੀ ਜੀ, ਇਹ ਕਾਰਵਾਈ ਹੋਣੀ ਚਾਹੀਦੀ ਸੀ ਜੀ, ਪੰਜਾਬ ਨਸ਼ਿਆਂ ਤੋਂ ਤਪਿਆ ਪਿਆ ਜੀ, ਉਸ ਕਾਰਵਾਈ ਵਜੋਂ ਲੈਣਗੇ। ਚਲੋ, ਇੱਕ ਪਾਸੇ ਬਿਕਰਮ ਮਜੀਠੀਆ ਵਾਲਾ ਮਾਮਲਾ ਚੱਲ ਰਿਹਾ, ਦੂਏ ਪਾਸੇ ਪੰਜਾਬ ਦੇ ਵਿੱਚ ਅੱਜ ਐਨਆਈਏ ਦੇ ਛਾਪੇ ਵੀ ਹੋਏ। ਐਨਆਈਏ ਰਾਸ਼ਟਰੀ ਜਾਂਚ ਏਜੰਸੀ ਨੇ ਪੰਜਾਬ 'ਚ 6 ਤੋਂ 7 ਟਿਕਾਣਿਆਂ ਦੇ ਉੱਤੇ, ਵੱਖ-ਵੱਖ ਥਾਵਾਂ ਦੇ ਉੱਤੇ ਅੱਜ ਛਾਪੇਮਾਰੀ ਕੀਤੀ। ਉਹਦੀ ਵੀ ਚਰਚਾ ਖੂਬ ਹੋ ਰਹੀ ਹੈ। ਔਰ ਇਹ ਛਾਪੇਮਾਰੀ ਦੇ ਵਿੱਚ ਕਹਿੰਦੇ ਜੀ ਜਲੰਧਰ ਖੇਤਰ ਕਾਫੀ ਚਰਚਾ 'ਚ ਰਿਹਾ ਤੇ ਉੱਥੇ ਛਾਪੇਮਾਰੀ ਵੱਧ ਹੋਈ ਹੈ। ਇੱਧਰ ਬਿਕਰਮ ਮਜੀਠੀਆ ਦਾ ਮਾਮਲਾ, ਉੱਧਰ ਐਨਆਈਏ ਦੀ ਛਾਪੇਮਾਰੀ ਦਾ ਮਾਮਲਾ, ਇੱਧਰ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੀ ਤੜਕੇ ਤੜਕੇ ਬੁਲਾਈ ਗਈ ਪ੍ਰੈਸ ਕਾਨਫਰੰਸ ਔਰ ਬਕਾਇਦਾ ਏਜੰਡਾ ਦੱਸ ਕੇ, ਠੀਕ ਹੈ, ਕੈਬਨਿਟ ਦੀ ਬੈਠਕ ਹੋ ਗਈ ਤੇ ਕੈਬਨਿਟ ਦੀ ਬੈਠਕ ਦੇ ਵਿੱਚ ਇੰਡਸਟਰੀਅਲ ਪਲਾਟਾਂ ਨੂੰ ਲੈ ਕੇ, ਕੁਝ ਹੋਰ ਫੈਸਲਿਆਂ ਨੂੰ ਲੈ ਕੇ ਤੈਅ ਕੀਤਾ ਗਿਆ, ਉਹਨਾਂ ਉੱਤੇ ਅਮਨ ਅਰੋੜਾ ਨੇ ਸਾਹਮਣੇ ਵੀ ਲਿਆਂਦੀ ਗੱਲ। ਪਰ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਵੱਲੋਂ ਪ੍ਰੈਸ ਕਾਨਫਰੰਸ ਕਾਫੀ ਦੇਰ ਬਾਅਦ ਹੀ ਜਨਤਕ ਤੌਰ ਤੇ ਬੁਲਾਈ ਆ। ਸੋ ਉਹਦੀ ਖੂਬ ਚਰਚਾ ਸੀ ਕਿ ਅੱਜ ਕੁਝ ਵੱਡੀਆਂ ਗੱਲਾਂ ਹੋਣਗੀਆਂ। ਸੋ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਸਵੇਰੇ ਸੱਦਾ ਭੇਜਦਿਆਂ ਹੀ ਕਹਿਤਾ ਸੀ ਕਿ ਮੈਂ ਇਹ ਪ੍ਰੈਸ ਕਾਨਫਰੰਸ ਕੱਲ ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਦੇ ਹਵਾਲੇ ਨਾਲ ਕਰਨੀ ਆ। ਸੋ ਲਗਭਗ ਜੋ ਬਿਆਨ kejriwal ਦਿੱਲੀ 'ਚ ਦੁਹਰਾ ਰਹੇ ਸੀ ਕਿ ਕੋਈ ਬਖਸ਼ਿਆ ਨਹੀਂ ਜਾਊਗਾ, ਕੋਈ ਬੜਾ ਹੋਵੇ, ਛੋਟਾ ਹੋਵੇ, ਜਿੱਡੀ ਮਰਜ਼ੀ ਪਹੁੰਚ ਰੱਖਦਾ ਹੋਵੇ, ਬਿਲਕੁਲ ਲਗਭਗ ਉਹੀ ਬਿਆਨ ਮੁੱਖ ਮੰਤਰੀ ਭਗਵੰਤ ਮਾਨ ਨੇ ਮੀਡੀਆ ਸਾਹਮਣੇ ਰੱਖਿਆ। ਇੱਕ ਦੋ ਟੇਢੇ ਤਿੱਖੇ ਸਵਾਲ ਵੀ ਹੋਏ ਉਹਨਾਂ ਤੋਂ, ਇੱਧਰ ਉੱਧਰੋਂ ਆਪਣੇ ਢੰਗ ਤਰੀਕੇ ਨਾਲ ਬਚਦੇ ਵੀ ਨਜ਼ਰ ਆਏ, ਪਰ ਜ਼ਿਆਦਾਤਰ ਕੰਟਰੋਲਡ ਸੀ ਪ੍ਰੈਸ ਕਾਨਫਰੰਸ ਤਾਂ ਕਿ ਕੋਈ ਅਜਿਹਾ ਕੁਝ ਹੋ ਨਾ ਜਾਵੇ। ਸੋ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਕਿਹਾ ਕਿ ਜੀ ਚਾਹੇ ਜਿੰਨੀ ਮਰਜ਼ੀ ਪਹੁੰਚ ਰੱਖਦਾ ਹੋਵੇ ਕੋਈ, ਚਾਹੇ ਜਿੰਨੀ ਮਰਜ਼ੀ ਅਪਰੋਚ ਰੱਖਦਾ ਹੋਵੇ ਕੋਈ, ਮੈਂ ਹੁਣ ਬਖਸ਼ੂੰਗਾ ਨਹੀਂ, ਇਹ ਇਹਨਾਂ ਦੇ ਖਿਲਾਫ ਤਾਂ ਕਾਰਵਾਈ ਹੋਊਗੀ ਹੋਊਗੀ। ਦੂਜਿਆਂ ਦੇ ਘਰ ਉਜਾੜਿਆ ਕਹਿੰਦੇ ਜੀ ਇਹਨਾਂ ਨੇ, ਹੁਣ ਜਦੋਂ ਆਪਣੇ ਤੇ ਕਾਰਵਾਈ ਦੀ ਵਾਰੀ ਆਈ ਤਾਂ ਕਹਿੰਦੇ ਜੀ, ਕਹਿੰਦੇ ਕਿ ਧੱਕਾ ਹੋ ਗਿਆ। ਫਿਰ ਕਹਿੰਦੇ ਜੀ ਸਾਰੇ ਰਾਜਨੀਤਿਕ ਸ਼ਰੀਕ ਇਕੱਠੇ ਹੋ ਗਏ, ਇਹ ਹੁਣ ਸਾਨੂੰ ਭੰਡਣ ਲੱਗੇ ਨੇ, ਜਦੋਂ ਕਿ ਪੂਰੀ ਰਣਨੀਤੀ ਤਹਿਤ ਗ੍ਰਿਫਤਾਰੀ, ਗ੍ਰਿਫਤਾਰੀ ਤੋਂ ਬਾਅਦ kejriwal ਦਾ ਬਿਆਨ, ਉਸ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਮੰਤਰੀ ਲਗਾਤਾਰ ਜਿਵੇਂ ਮੀਡੀਆ 'ਚ ਕਰ ਰਹੇ ਸੀ। ਸੋ ਇੱਧਰੋਂ ਵੀ ਬੈਟਿੰਗ ਲਈ ਪੂਰੀ ਟੀਮ ਤਿਆਰ ਸੀ। ਉੱਧਰ ਹੁਣ ਉਹ ਕਹਿੰਦੇ ਜੀ ਖੁਦ ਮੁੱਖ ਮੰਤਰੀ ਫਿਰ ਬਾਅਦ 'ਚੋਂ ਆਏ ਫਿਨਿਸ਼ਰ ਦੇ ਤੌਰ ਤੇ, ਜਿਵੇਂ ਹੈ ਨਾ ਕਿ ਹੁਣ ਮੈਚ ਫਿਨਿਸ਼ ਕਰਨਾ ਹੈ, ਸੋ ਮੁਕੰਮਲ ਕਰਨ ਦੇ ਲਈ ਕਹਿੰਦੇ ਜੀ ਚਾਹੇ ਜਿੰਨੀ ਮਰਜ਼ੀ ਕੋਈ ਪਹੁੰਚ ਰੱਖਦਾ ਹੋਵੇ, ਜਿੰਨੀ ਮਰਜ਼ੀ ਤਾਕਤ ਰੱਖਦਾ ਹੋਵੇ, ਜਿੰਨੀ ਮਰਜ਼ੀ ਰਾਜਨੀਤਿਕ ਅਪਰੋਚ ਹੋਵੇ, ਕੋਈ ਬਖਸ਼ਿਆ ਨਹੀਂ ਜਾਊਗਾ। ਕਹਿੰਦੇ ਜੀ ਇਹਨਾਂ ਨੇ ਦੂਜਿਆਂ ਦੇ ਘਰ ਉਜਾੜੇ ਨੇ, ਇਸ ਲਈ ਅੱਜ ਜਦ ਆਪਣੇ ਤੇ ਵਾਰੀ ਆਈ ਫਿਰ ਕਹਿੰਦੇ ਜੀ ਕਿ ਸਬੂਤ ਹੈ ਨਹੀਂ ਜੀ, ਤੱਥ ਹੈ ਨਹੀਂ ਜੀ, ਐਂ ਧੱਕਾ ਹੈ ਜੀ, ਰਾਜਨੀਤਿਕ ਬਦਲਾਖੋਰੀ ਹੈ ਜੀ। ਕਹਿੰਦੇ ਜੋ ਮਰਜ਼ੀ ਕਹੀ ਜਾਣ, ਹੁਣ ਮੈਂ ਨਹੀਂ ਛੱਡਦਾ। ਮਤਲਬ ਉਹਨਾਂ ਨੇ ਇਹ ਜਚਾਉਣ ਦੀ ਕੋਸ਼ਿਸ਼ ਕੀਤੀ ਕਿ ਕਾਰਵਾਈ ਸਿੱਧੀ ਨਸ਼ਿਆਂ ਦੇ ਮਾਮਲੇ ਤੇ ਹੈ, ਜਦੋਂ ਕਿ ਕੱਲ੍ਹ ਦੇ ਕਾਨੂੰਨੀ ਮਾਹਿਰ ਸਵਾਲ ਕਰ ਰਹੇ ਨੇ ਕਿ ਮੁੱਖ ਮੰਤਰੀ ਭਗਵੰਤ ਮਾਨ ਜੀ, ਜੇ ਇਹ ਡਰੱਗ ਤਸਕਰ ਵਜੋਂ ਕਾਰਵਾਈ ਹੈ, ਫਿਰ FIR ਦੇ ਵਿੱਚ ਇਹ ਮਾਮਲਾ ਕਿਉਂ ਨਹੀਂ? FIR ਦੇ ਵਿੱਚ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਕਿਉਂ? ਜਿਵੇਂ ਕਿਹਾ ਜਾ ਰਿਹਾ ਜੀ ਕਿ ਰਿਟਰਨ 'ਚ ਨਹੀਂ ਮੇਲ ਖਾਂਦਾ ਜੀ, ਬੈਂਕ ਖਾਤਿਆਂ ਨਾਲ ਨਹੀਂ ਮੇਲ ਖਾਂਦਾ ਜੀ, ਮੰਤਰੀ ਬਣਨ ਤੋਂ ਪਹਿਲਾਂ 161 ਕਰੋੜ ਸੀ ਜੀ ਗੜਬੜ, ਐਂ ਗੜਬੜ ਵਾਲਾ ਪੈਸਾ, ਮੰਤਰੀ ਹੁੰਦਿਆਂ 236 ਕਰੋੜ ਗੜਬੜ ਵਾਲਾ, ਇਹ ਪੈਸਾ ਕਿੱਥੋਂ ਆਇਆ ਜੀ, ਇਹਦਾ ਹਿਸਾਬ ਕਿਤਾਬ ਲੈਣਾ ਜੀ। ਮਤਲਬ ਜਚਾਇਆ ਇਹ ਜਾ ਰਿਹਾ ਕਿ ਉਹ ਜਿਹੜਾ 540 ਕਰੋੜ ਦਾ ਮਾਮਲਾ ਹੈ ਉਹ ਨਸ਼ਿਆਂ ਤੋਂ ਆਈ ਆਮਦਨ ਦਾ, ਇਹ ਇਸ ਲਈ ਇਹਨੂੰ ਨਸ਼ਿਆਂ ਨਾਲ ਜੋੜ ਕੇ, ਜਦੋਂ ਕਿ ਕਾਨੂੰਨੀ ਕਾਰਵਾਈ ਦੇ ਵਿੱਚ, ਕਾਗਜ਼ੀ ਕਾਰਵਾਈ ਦੇ ਵਿੱਚ ਸਿਰਫ ਮਨੀ ਲਾਂਡਰਿੰਗ ਦਾ, ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਬਣ ਰਿਹਾ। ਇਹਦੇ ਵਿੱਚ ਹੋ ਸਕਦਾ ED ਵੀ ਆਉਂਦੇ ਦਿਨਾਂ 'ਚ ਇਨਵੋਲਵ ਹੋਵੇ। ਪਰ ਮੁੱਖ ਮੰਤਰੀ ਭਗਵੰਤ ਮਾਨ ਦੇ ਨਿਸ਼ਾਨੇ ਤੇ ਰਹੇ ਅੱਜ ਬਿਕਰਮ ਮਜੀਠੀਆ। ਉਹਨਾਂ ਨੇ ਕਿਹਾ ਕਿ ਯੋਜਨਾਬੱਧ ਤਰੀਕੇ ਨਾਲ ਅਸੀਂ ਕਾਰਵਾਈ ਕਰ ਰਹੇ ਹਾਂ, ਸਾਨੂੰ ਪਤਾ ਹੈ, ਮਾਫ ਕਰ ਦੇਵੇ ਪੰਜਾਬ ਦੇ ਲੋਕ ਕਿ ਸਾਨੂੰ ਦੇਰ ਹੋ ਗਈ, ਪਰ ਅਸੀਂ ਪੱਕੇ ਪੈਰੀ ਆਏ ਹਾਂ ਜੀ। ਕਹਿੰਦੇ ਹੁਣ ਇਹ ਯੋਜਨਾ ਬਣਾ ਰਹੇ ਸੀ, ਸਬੂਤ ਇਕੱਠੇ ਕਰ ਰਹੇ ਸੀ, ਹੁਣ ਸਬੂਤ ਵੀ ਹੈਗੇ, ਤੱਥ ਵੀ ਹੈਗੇ, ਹੁਣ ਬਖਸ਼ਾਂਗੇ ਨਹੀਂ। ਸੋ ਇਹ ਦੇਖਣ ਵਾਲੀ ਗੱਲ ਹੈ ਕਿ ਜਿਹੜੀ ਉਹ ਇਹ ਦਮ ਭਰ ਰਹੇ ਨੇ ਕਿ ਅਸੀਂ ਪੂਰੀ ਯੋਜਨਾਬੱਧ ਤਰੀਕੇ ਨਾਲ ਕਾਰਵਾਈ ਕੀਤੀ ਹੈ, ਸਾਡੇ ਕੋਲ ਤੱਥ ਸਬੂਤ ਹੈਗੇ, ਉਹਦੇ ਹਵਾਲੇ ਨਾਲ ਇਹ ਕਿੰਨੀ ਕਹਾਣੀ ਮਜ਼ਬੂਤ ਹੁੰਦੀ ਹੈ। ਕਿਉਂਕਿ ਉਹਨਾਂ ਨੇ ਅੱਜ ਦੁਹਰਾਇਆ ਕਿ ਜਿਹੜਾ ਅਸੀਂ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਹੋਇਆ ਉਹ ਬੁਲਡੋਜ਼ਰ ਵਾਲੀ ਮੁਹਿੰਮ ਜਾਰੀ ਰਹੂਗੀ, ਲੋਕਾਂ ਦੇ ਘਰ ਢਾਏ ਜਾਣਗੇ ਇੱਦਾਂ ਜਿਹੜੇ ਨਸ਼ਾ ਵੇਚਦੇ ਆ। ਪਰ ਕੁਝ ਤਰ੍ਹਾਂ ਕਹਿੰਦੀਆਂ ਕਿ ਇਹ ਬਦਲਾਖੋਰੀ ਹੈ ਜੀ, ਉਹ ਪੰਚਾਇਤਾਂ ਦੀਆਂ ਜ਼ਮੀਨਾਂ ਦੇ ਮਾਮਲੇ ਨੇ ਜੀ, ਕੁਝ ਸ਼ਾਮਲਾਟਾਂ ਦੇ ਮਾਮਲੇ ਨੇ ਜੀ, ਜਾਂ ਕੁਝ ਆਪਸੀ ਤਣਾਅ ਹੈ ਜੀ, ਸੋ ਇੱਕਾ ਦੁੱਕਾ ਠੀਕ ਵੀ ਹੋਊਗਾ, ਬਾਕੀ ਤਾਂ ਸਭ ਧੱਕੇਸ਼ਾਹੀ ਵੀ, ਇਹ ਵੀ ਪਹਿਲੂ ਹੈ। ਹੁਣ ਇੱਥੇ ਵੀ ਉਹ ਕਹਿੰਦੇ ਪਹਿਲੂ ਆ, ਕਿਉਂਕਿ ਬਿਕਰਮ ਮਜੀਠੀਆ ਦੇ ਦਫ਼ਤਰ ਦੇ ਵਿੱਚ ਜਿਹੜਾ ਇੱਕ ਪਰਿਵਾਰ, ਅੰਮ੍ਰਿਤਧਾਰੀ ਪਰਿਵਾਰ ਰਹਿ ਰਿਹਾ, ਉਹਨਾਂ ਦਾ ਵੀ ਜਿਵੇਂ ਸਮਾਨ ਫਰੋਲਿਆ ਪਿਆ, ਉਹਨਾਂ ਦਾ ਵੀ ਜਿਵੇਂ ਖਲਾਰਾ ਪਾਇਆ ਪਿਆ, ਉਹਦੇ ਨਾਲ ਲੈ ਕੇ ਵੀ ਸਵਾਲ ਨੇ ਕਿ ਵੀ ਇਹ ਤਰੀਕਾ ਕਾਰ ਕੀ ਹੈ। ਫਿਰ ਅਫਸਰਾਂ ਨੂੰ ਬਦਲਣ ਦਾ ਮਾਮਲਾ ਵੀ ਕਿ ਪਹਿਲੇ ਅਫਸਰ ਹਟਾ ਕੇ ਉਹਨੂੰ ਲਿਆਂਦਾ ਜਿਹਨੂੰ ਤੁਸੀਂ ਸਸਪੈਂਡ ਕੀਤਾ ਸੀ ਕਿ ਵੀ ਇਹ ਤਾਂ ਜਿਹੜੇ ਲਾਇਸੈਂਸ ਘੁਟਾਲਾ ਉਹਦੇ ਵਿੱਚ ਘਿਰਿਆ ਬੰਦਾ, ਤੇ ਉਹਨੂੰ ਬਹਾਲ ਕਰਕੇ ਇੱਧਰ ਕਾਰਵਾਈ ਕੀ, ਇਹ ਸੌਦਾ ਕਹਿੰਦੇ? ਇਹ ਵੀ ਸਵਾਲ ਨੇ ਕਿ ਉਸ ਅਫਸਰ ਦੇ ਰਾਹੀਂ ਇਹ ਸਾਰੀ ਕਾਰਵਾਈ ਪਾਉਣਾ। ਇੱਧਰ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਵੀ ਹੁਣ ਤਾਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਬਣ ਗਿਆ, ਹੁਣ ਤਾਂ ਇਹ ਲਹਿਰ ਚੱਲ ਪਈ, ਇਸ ਲਹਿਰ ਦਾ ਅਸਰ ਹੈ। ਕੱਲ੍ਹ ਤੱਕ ਕਹੀ ਜਾਂਦੇ ਸੀ ਬੜਾ ਨਹੀਂ ਫੜਦੇ ਕੋਈ ਬੰਦਾ, ਬੜੇ ਮਗਰਮੱਛ ਨੂੰ ਨਹੀਂ ਹੱਥ ਪਾਉਂਦੇ, ਵੱਡੇ ਧਿਰ ਨੂੰ ਨਹੀਂ ਹੱਥ ਪਾਉਂਦੇ। ਜਿਹੜੇ ਕਹਿੰਦਾ ਇਹ ਗੱਲ ਕਹਿੰਦੇ ਸੀ, ਅੱਜ ਉਹੀ ਕਹੀ ਜਾਂਦੇ ਜੀ ਇਹ ਰਾਜਨੀਤੀ ਹੈ, ਬਦਲਾਖੋਰੀ ਹੈ। ਇਸ ਲਈ ਮੁੱਖ ਮੰਤਰੀ ਭਗਵੰਤ ਮਾਨ ਅੱਜ ਵਿਰੋਧੀ ਧਿਰਾਂ ਤੇ ਵਿਰੋਧੀ ਲੀਡਰਾਂ ਤੇ ਵੀ ਨਿਸ਼ਾਨਾ ਬਿੰਦੇ ਨਜ਼ਰ ਆਏ। ਉਹ ਇਸ ਕਾਰਵਾਈ ਨੂੰ ਜਸਟੀਫਾਈ ਕਰਨ ਦੇ ਲਈ ਹਰ ਹੀਲਾ ਵਰਤਦੇ ਵੀ ਨਜ਼ਰ ਆਏ ਤੇ ਉਹਨਾਂ ਨੇ ਇਹ ਵੀ ਦਮ ਭਰਿਆ ਕਿ ਪੰਚਾਇਤਾਂ ਮਤੇ ਪਾ ਰਹੀਆਂ ਜੀ ਕਿ ਸਾਡੇ ਪਿੰਡ 'ਚ ਹੁਣ ਨਸ਼ਾ ਨਹੀਂ ਵਿਕੂਗਾ, ਜੇ ਕੋਈ ਵੇਚੂਗਾ ਅਸੀਂ ਕਾਰਵਾਈ ਕਰਾਂਗੇ, ਅਸੀਂ ਦੱਸਾਂਗੇ, ਪੁਲਿਸ ਨੂੰ ਦੱਸਣ ਲੱਗ ਪਏ। ਉਧਰ ਉਹ ਗੱਲਾਂ ਫੇਰ ਬਾਹਰ ਨੇ ਕਿ ਕੋਈ ਵਿਚਾਰਾ ਸਾਬਕਾ ਫੌਜੀ ਜੇ ਲੜਾਈ ਲੜਦਾ ਉਹਦੀਆਂ ਲੱਤਾਂ ਤੋੜ ਦਿਓ, ਹੈਨਾ, ਜੇ ਕੋਈ ਹੋਰ ਧਿਰ ਸਾਹਮਣੇ ਆਉਂਦੀ ਹੈ ਤਾਂ ਉਹ ਬੀਬੀ ਇੱਕ ਪਹੁੰਚੀ ਥਾਣੇ, ਉਹ ਕਹਿੰਦੀ ਮੇਰੇ ਘਰੇ ਆਉਣ ਤੋਂ ਪਹਿਲਾਂ ਮੇਰੇ ਕੋਲ ਧਮਕੀਆਂ ਆਉਣ ਲੱਗ ਪਈਆਂ ਕਿ ਥਾਣੇਦਾਰ ਨੇ ਸਾਨੂੰ ਦੱਸਤਾ ਤੂੰ ਸਾਡੇ ਨਾਂ ਗਿਣਾ ਕੇ ਆਈ ਆ। ਸੋ ਇਸ ਲਈ ਇਹ ਕਹਿੰਦੇ ਪੰਚਾਇਤੀ, ਹੁਣ ਪੰਚਾਇਤੀ ਮਤੇ ਕੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਦਬਾਅ ਹੇਠ ਪੈ ਰਹੇ ਨੇ? ਨਸ਼ਿਆਂ ਵਾਲੇ ਬੈਨਰ ਪੋਸਟਰ ਪੰਚਾਇਤਾਂ ਦੇ ਖਰਚਿਆਂ ਜਿਹੜੇ ਲੱਗ ਰਹੇ ਨੇ, ਕਿ ਉਹ ਦਬਾਅ ਹੇਠ ਲੱਗ ਰਹੇ ਨੇ? ਇਹ ਵੀ ਪਹਿਲੂ ਨਾਲ ਦੀ ਨਾਲ। ਪਰ ਮੁੱਖ ਮੰਤਰੀ ਭਗਵੰਤ ਮਾਨ ਦਾ ਇਹ ਦਮ ਕੀ ਸੱਚਮੁੱਚ ਪੰਜਾਬ ਨੂੰ ਨਸ਼ਾ ਮੁਕਤ ਕਰ ਜੂਗਾ ਜਾਂ ਇਹ ਹੋਰ ਰਾਜਨੀਤਿਕ ਕਲੇਸ਼ ਨੂੰ ਵੱਡਾ ਕਰ ਜੂਗਾ? ਸਵਾਲ ਇਹ ਵੀ ਵੱਡਾ ਹੁੰਦਾ ਜਾ ਰਿਹਾ ਕਿ ਕਿਤੇ ਰਾਜਨੀਤਿਕ ਕਲੇਸ਼ ਹੀ ਨਾ ਵੱਡਾ ਹੋਵੇ। ਪੰਜਾਬ ਦਾ ਜੇ ਮਸਲਾ ਹੱਲ ਹੋ ਜਾਵੇ ਨਸ਼ਿਆਂ ਵਾਲਾ, ਫਿਰ ਮਾਨ ਸਰਕਾਰ ਨੂੰ ਲੋਕ ਵਧਾਈ ਦੇਣਗੇ। ਤੇ ਜੇ ਤੁਸੀਂ ਅੱਜ ਵੱਡਾ ਤਸਕਰ ਫੜ ਲਿਆ, ਉਸ ਨੂੰ ਰਿਮਾਂਡ ਤੇ ਭੇਜ ਦਿੱਤਾ, ਤੇ ਫਿਰ ਇਹ ਤੋਂ ਹੋਰ ਕੜੀਆਂ ਵੀ ਮਿਲ ਜਾਣਗੀਆਂ। ਜਿਵੇਂ kejriwal ਜੀ ਕਹਿੰਦੇ ਸੀ ਅੰਤਰਰਾਸ਼ਟਰੀ ਸਮਗਲਰ ਘਰੇ ਰਹਿੰਦੇ, ਉਹਨਾਂ ਦੇ ਨਾਮ ਨੂੰ ਅੱਜ ਪਤਾ ਲੱਗ ਜਾਣਗੇ, ਕੱਲ੍ਹ ਤੱਕ ਉਹ ਵੀ ਫੜੇ ਜਾਣਗੇ। ਜਿੱਥੋਂ ਮਾਲ ਆਉਂਦਾ ਸੀ ਉਹ ਸਪਲਾਈ ਦੀ ਚੇਨ ਤਾਂ ਹੁਣ ਟੁੱਟ ਗਈ ਹੋਣੀ, ਜੇ ਮੁੱਖ ਤਸਕਰ ਫੜ ਲਿਆ ਫਿਰ ਤਾਂ ਕੱਲ੍ਹ ਤੋਂ ਪੰਜਾਬ ਦੇ ਵਿੱਚ। ਉਹ ਕਹਿੰਦੇ ਨਹੀਂ ਜੀ ਅਸੀਂ ਐਂ ਚੇਨ ਨਹੀਂ ਤੋੜਦੇ ਇੱਕਦਮ। ਮੁੱਖ ਮੰਤਰੀ ਭਗਵੰਤ ਮਾਨ ਨੇ ਗੱਲ ਕਹੀ ਕਿ ਜੇ ਇੱਕਦਮ ਨਸ਼ੇ ਦੀ ਸਪਲਾਈ ਬੰਦ ਕਰ ਦਈਏ ਫਿਰ ਤਾਂ ਹਾਹਾਕਾਰ ਮਚੂਗਾ, ਇਸ ਲਈ ਅਸੀਂ ਜੀ ਬੜੀ ਯੋਜਨਾਬੱਧ ਤਰੀਕੇ ਨਾਲ ਕੰਮ ਕਰ ਰਹੇ ਹਾਂ। ਚਲੋ ਉਹਨਾਂ ਦੀ ਯੋਜਨਾ ਦਾ ਅਸਰ ਦੇਖਦੇ ਹਾਂ ਜੀ, ਜਾਂ ਇਹ ਰਾਜਨੀਤਿਕ ਅਸਰ ਹੈ, ਇਹਦੇ ਤੇ ਵੀ ਨਜ਼ਰ ਰੱਖਾਂਗੇ। ਇੱਧਰ ਪੰਥਕ ਹਵਾਲੇ ਨਾਲ ਇਹ ਖਬਰ ਬਾਹਰ ਆ ਗਈ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਥੇਦਾਰ ਸਾਹਿਬਾਨਾਂ ਦੀ ਨਿਯੁਕਤੀ ਔਰ ਸੇਵਾ ਮੁਕਤੀ ਲਈ ਨਿਯਮਾਵਲੀ ਬਣਾਉਣ ਦੇ ਖਾਤਰ 34 ਮੈਂਬਰੀ ਕਮੇਟੀ ਦਾ ਐਲਾਨ ਕਰ ਦਿੱਤਾ ਹੈ। ਐਸਜੀਪੀਸੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਇਸੇ ਸ਼ਰਤ ਤੇ ਵਾਪਸ ਆਏ ਸੀ ਕਿ ਇੱਕ ਨਿਯਮ ਬਣੇ, ਇੱਕ ਸਿਧਾਂਤ ਬਣੇ ਕਿ ਜਥੇਦਾਰ ਸਾਹਿਬਾਨ ਨੂੰ ਲਿਆਉਣ ਲੱਗੇ ਵੀ ਤੇ ਤੋਰਨ ਲੱਗਿਆਂ ਵੀ ਪੂਰਾ ਆਦਰ ਮਾਣ ਬਣਿਆ ਰਹੇ, ਪੂਰਾ ਇੱਕ ਮਾਣ ਸਨਮਾਨ ਬਣਿਆ ਰਹੇ। ਜਿਵੇਂ ਕਹਾਵਤ ਬਣ ਚੁੱਕੀ ਸੀ ਕਿ ਲਿਆਉਣ ਲੱਗੇ ਤਾਂ ਹਾਥੀ ਤੇ ਚੜ੍ਹਾ ਕੇ ਲਿਆਉਂਦੇ ਨੇ ਤੇ ਜਦੋਂ ਹਟਾਉਣਾ ਹੁੰਦਾ ਫਿਰ ਪੈਰ ਜੁੱਤੀ ਵੀ ਨਹੀਂ ਪਾਉਣ ਦਿੰਦੇ। ਸੋ ਇਸ ਲਈ ਕਹਿੰਦੇ ਕਿ ਇਹ ਨਿਯਮਾਵਲੀ ਦੇ ਲਈ ਐਸਜੀਪੀਸੀ ਦੇ ਪ੍ਰਧਾਨ ਵੱਲੋਂ ਜਿਵੇਂ ਪ੍ਰਚਾਰ ਕੀਤਾ ਗਿਆ, ਜਿਵੇਂ ਸੁਝਾਅ ਮੰਗੇ ਗਏ ਸਿੱਖ ਸੰਪਰਦਾਵਾਂ ਤੋਂ, ਸਿੱਖ ਸੰਗਠਨਾਂ ਤੋਂ, ਸਿੱਖ ਬੁੱਧੀਜੀਵੀਆਂ ਤੋਂ, ਦੁਨੀਆ ਭਰ 'ਚ ਵਸਦੇ ਸਿੱਖਾਂ ਤੋਂ, ਤੇ ਉਸ ਦੇ ਆਧਾਰ ਤੇ ਇੱਕ ਕਮੇਟੀ ਦਾ ਗਠਨ ਕਰਨ ਜਾ ਰਹੇ ਸੀ। ਕਮੇਟੀ ਦਾ ਗਠਨ ਤਾਂ ਕੰਮ ਨਿਬੇੜ ਕੇ ਹੀ ਪਿਛਲੀ ਵਾਰ ਦੀ ਸ਼੍ਰੋਮਣੀ ਗੁਰਦੁਆਰਾ ਕਮੇਟੀ ਦੀ ਅੰਤਰਿਮ ਕਮੇਟੀ ਦੀ ਬੈਠਕ 'ਚ ਬੈਠੇ ਸੀ, ਪਰ ਉੱਥੇ ਐਲਾਨ ਨਹੀਂ ਹੋ ਸਕਿਆ, ਜਦੋਂ ਕਿ ਜ਼ਿਆਦਾਤਰ ਧਿਰ ਜਿਹੜੇ ਮੈਂਬਰ ਐਸਜੀਪੀਸੀ ਦੇ ਸਿੱਧੇ ਧਾਮੀ ਹੋਰਾਂ ਦੀ ਧਿਰ ਨਾਲ ਨੇ ਜਾਂ ਬਾਦਲ ਹੋਰਾਂ ਦੀ ਧਿਰ ਦੇ ਨਾਲ ਨੇ, ਉਹ ਐਡਵੋਕੇਟ ਧਾਮੀ ਦੇ ਨਾਲ ਸੀ, ਪਰ ਦੋ ਤਿੰਨ ਮੈਂਬਰ ਕਹਿੰਦੇ ਜੀ ਇਸ ਧੜੇ ਦੇ ਹੁੰਦਿਆਂ ਵੀ ਇਸ ਗੱਲ ਛੱਡੋ ਜੀ, ਕੀ ਲੋੜ ਹੈ ਜੀ, ਰਹਿਣ ਦਿਓ ਜੀ, ਕੀ ਕਰਨਾ ਜੀ, ਹੋ ਗਿਆ ਜੀ, ਬਣ ਜਾਣਗੇ ਜੀ ਨਿਯਮ, ਫਿਰ ਕਿਹੜਾ ਕੁਝ ਹੋਣਾ ਜੀ, ਐਂ ਚੱਲਣਾ ਜੀ। ਸੋ ਕਹਿੰਦੇ ਜੀ ਉਸ ਨੂੰ ਧਾਮੀ ਹੋਰਾਂ ਨੇ ਬੈਠਕ 'ਚ ਤਾੜਤਾ ਸੀ ਕਿ ਸਾਰੀਆਂ ਗੱਲਾਂ ਉੱਥੋਂ ਪੁੱਛ-ਪੁੱਛ ਕੇ ਨਹੀਂ ਬੋਲੀਦੀਆਂ, ਕੁਛ ਆਪਣੇ ਦਿਮਾਗ ਤੋਂ ਵੀ ਚੱਲੀਦਾ। ਸੋ ਕੀ ਉਹ ਇਸ਼ਾਰਾ ਸੁਖਬੀਰ ਬਾਦਲ ਕੰਨੀ ਸੀ? ਦੂਸਰੇ ਪਾਸੇ ਜਿਸ ਨੇ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੂੰ ਜਿਸ ਦਿਨ ਦੇ ਜਥੇਦਾਰ ਲਾਇਆ ਜਾਂ ਬਾਬਾ ਟੇਕ ਸਿੰਘ ਧਨੌਲਾ ਨੂੰ ਜਿਸ ਦਿਨ ਦੇ ਤਖਤ ਸ੍ਰੀ ਦਮਦਮਾ ਦੀ ਜਥੇਦਾਰੀ ਸੌਂਪੀ ਹੈ, ਉਸ ਦਿਨ ਦੇ ਐਡਵੋਕੇਟ ਧਾਮੀ ਹੋਰਾਂ ਨੇ ਉਹਨਾਂ ਨਾਲ ਬਤੌਰ ਜਥੇਦਾਰ ਦੇ ਨਾਤੇ ਤੇ ਖੁਦ ਪ੍ਰਧਾਨ ਦੇ ਨਾਤੇ ਕੋਈ ਰਸਮੀ ਮੁਲਾਕਾਤ ਨਹੀਂ ਕੀਤੀ। ਸਮਾਗਮਾਂ 'ਚ ਕਿਤੇ ਆਹਮੋ ਸਾਹਮਣਾ ਹੁੰਦਾ ਤਾਂ ਫਤਿਹ ਹੋ ਜਾਂਦੀ ਹੈ, ਪਰ ਜਿਵੇਂ ਗਿਆਨੀ ਰਘਵੀਰ ਸਿੰਘ ਹੋਰਾਂ ਨੂੰ, ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਐਡਵੋਕੇਟ ਧਾਮੀ ਸਾਹਿਬ ਮਿਲਣ ਜਾਂਦੇ ਸੀ, ਉਹ ਕਹਿੰਦੇ ਸੀ ਦਿਨ 'ਚ ਅਸੀਂ ਚਾਰ ਵਾਰ ਵੀ ਮਿਲਦੇ ਹਾਂ ਜੀ, ਕੰਮ ਕਰਨਾ ਹੁੰਦਾ, ਐਸਜੀਪੀਸੀ ਦਾ ਹੀ ਅਮਲਾ ਫਾਲਾ ਜਥੇਦਾਰ ਨਾਲ ਕੰਮ ਕਰਦਾ, ਉਵੇਂ ਇੱਥੇ ਨਹੀਂ ਕਦੇ ਮੁਲਾਕਾਤ ਹੋਈ। ਫਿਰ ਇਹ ਵੀ ਚਰਚਾ ਆਈ ਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੂੰ ਇਹ ਸੁਨੇਹਾ ਪਹੁੰਚ ਗਿਆ ਕਿ ਤੁਸੀਂ ਹੁਣ ਗਲਤੀ ਨਾਲ ਵੀ ਪੰਜ ਸਿੰਘ ਸਾਹਿਬਾਂ ਦੀ ਬੈਠਕ ਨਹੀਂ ਬੁਲਾਉਣੀ, ਪਹਿਲਾਂ ਹੀ ਬਹੁਤ ਪੰਗਾ ਪੈ ਗਿਆ। ਸੋ ਇੱਧਰ ਹੁਣ ਇਹਨਾਂ ਨੇ ਮਤਲਬ ਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਜਿਵੇਂ ਕਾਰਵਾਈ ਅੱਗੇ ਤੋਰੀ ਆ, ਸੋ ਉਸ ਕਾਰਵਾਈ ਦੇ ਹਵਾਲੇ ਨਾਲ ਕਿ ਹੁਣ ਅਜਿਹਾ ਕੁਝ ਨਹੀਂ ਕਰਨਾ, ਜਿਵੇਂ ਚਾਰ ਪੰਜ ਇਹੋ ਜਿਹੇ ਫੈਸਲੇ ਲੈ ਲਏ ਸੀ। ਸੋ ਹੁਣ ਇਸ ਤੋਂ ਬਾਅਦ ਧਾਮੀ ਹੋਰਾਂ ਨੇ ਅੱਜ ਜਿਵੇਂ 34 ਮੈਂਬਰੀ ਕਮੇਟੀ ਦਾ ਐਲਾਨ ਕਰਤਾ, ਕੀ ਇਹ ਸੁਖਬੀਰ ਬਾਦਲ ਦੀ ਧਿਰ ਦੀ ਸਹਿਮਤੀ ਨਾਲ ਹੈ ਜਾਂ ਧਾਮੀ ਹੋਰਾਂ ਨੇ ਆਪਣੇ ਦਮ ਤੇ ਫੈਸਲਾ ਕੀਤਾ? ਵੈਸੇ ਐਸਜੀਪੀਸੀ ਦੇ ਮੈਂਬਰਾਂ ਨੇ ਕਿਹਾ ਕਿ ਬਿਲਕੁਲ ਜੀ, ਇਹ ਨਾਮ ਜਾਰੀ ਕਰ ਦਿੱਤੇ ਗਏ ਨੇ, ਹੁਣ ਇਹ ਕਮੇਟੀ ਕੰਮ ਕਰੇਗੀ, ਇਹ ਸਮੂਹ ਸੰਪਰਦਾਵਾਂ, ਸਮੂਹ ਸੁਝਾਵਾਂ, ਸਮੂਹ ਪਹਿਲੂਆਂ ਦੀ ਰਾਏ ਦੇ ਨਾਲ ਕੰਮ ਕਰੇਗੀ ਤੇ ਇੱਕ ਖਰੜਾ ਤਿਆਰ ਕਰੇਗੀ। ਸਮਾਂ ਤੇ ਕਹਿੰਦੇ ਜੀ ਸਮਾਂ ਤਾਂ ਹੁਣ ਉਹਨਾਂ ਨੂੰ ਪਤਾ ਹੈ ਜੀ, ਸਮਾਂ ਹੱਦ ਇਹਦੇ ਵਿੱਚ ਕੋਈ ਨਿਸ਼ਚਿਤ ਨਹੀਂ ਕੀਤਾ। ਤੇ ਜੇ ਸਮਾਂ ਹੱਦ ਨਿਸ਼ਚਿਤ ਨਹੀਂ ਹੈ ਤਾਂ ਇਸ ਤੋਂ ਅੰਦਾਜ਼ੇ ਲਾਏ ਜਾ ਰਹੇ ਕਿ ਫਿਰ ਇਹ ਕੀ ਮਾਮਲਾ ਲੰਬੇ ਸਮੇਂ ਲਈ ਅੱਗੇ ਵੀ ਪੈ ਸਕਦਾ ਜਾਂ ਇਹ ਤੁਰੰਤ ਹੱਲ ਹੋ ਸਕਦਾ, ਜਦੋਂ ਕਿ ਕੌਮ ਚਾਹੁੰਦੀ ਹੈ ਕਿ ਜਥੇਦਾਰ ਖਾਸ ਕਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਉਸ ਤੋਂ ਬਾਅਦ ਜੇ ਤੁਸੀਂ ਦੋ ਤਖਤਾਂ ਦੇ ਹੋਰ ਜਿਹੜੇ ਪੰਜਾਬ 'ਚ ਨੇ ਉਹਨਾਂ ਦੇ ਜਥੇਦਾਰ ਨਿਯੁਕਤ ਕਰਦੇ ਹੋ, ਦੋ ਤਖਤ ਤਾਂ ਬਾਹਰ ਨੇ, ਉੱਥੇ ਤਖਤਾਂ ਦੀ ਮਰਿਆਦਾ ਆਪਣੇ ਤਰੀਕੇ ਨਾਲ ਚੱਲੀ ਜਾਂਦੀ ਹੈ, ਇੱਧਰ ਤਿੰਨਾਂ ਦੀ ਆਪਣੇ ਤਰੀਕੇ ਨਾਲ ਚੱਲ ਰਹੀ ਹੈ। ਸੋ ਜੇਕਰ ਸ਼੍ਰੋਮਣੀ ਕਮੇਟੀ ਨੇ ਤਿੰਨ ਤਖਤਾਂ ਦੇ ਜਥੇਦਾਰ ਵੀ ਆਪਣੇ ਹਿਸਾਬ ਨਾਲ ਲਾਉਣੇ ਨੇ ਤਾਂ ਉਹਦੇ ਲਈ ਘੱਟੋ ਘੱਟ ਇੱਕ ਮਾਨ ਮਰਿਆਦਾ ਬਣ ਜਾਵੇ, ਜੇ ਉਹ ਬਣ ਕੇ ਆਉਂਦੀ ਹੈ ਤਾਂ ਇਹ ਕੌਮ ਦੇ ਹਿੱਤ 'ਚ, ਕੌਮ ਦੀ ਭਲਾਈ 'ਚ ਹੋਏਗੀ। ਸੋ ਇਸ ਪਹਿਲੂ ਦੇ ਉੱਤੇ ਨਜ਼ਰ ਹੈ ਜੀ। ਚਲੋ ਜੀ, ਨਜ਼ਰ ਤਾਂ ਆਪਾਂ ਵਿਦੇਸ਼ੀ ਖਬਰਾਂ ਤੇ ਵੀ ਰੱਖਦੇ ਹਾਂ। ਭਾਰਤ ਦੇ ਗਵਾਂਢੀ ਮੁਲਕ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਸ਼ਾਹਬਾਜ਼ ਸ਼ਰੀਫ ਨੇ ਕਹਿੰਦੇ ਹੁਣ ਇੱਛਾ ਪ੍ਰਗਟਾ ਦਿੱਤੀ ਆ ਕਿ ਜੀ ਭਾਰਤ ਨਾਲ ਵਿਗੜੇ ਸਾਰੇ ਮਸਲਿਆਂ ਦੇ ਹੱਲ ਲਈ ਆਪਾਂ ਬੈਠਣ ਲਈ ਤਿਆਰ ਹਾਂ। ਉਹ ਕਹਿੰਦੇ ਜੀ ਅਸੀਂ ਸਾਰਥਕ ਗੱਲਬਾਤ ਲਈ ਤਿਆਰ ਹਾਂ। ਔਰ ਇਹ ਇੱਛਾ ਵੀ ਉਹਨਾਂ ਨੇ ਸਾਊਦੀ ਅਰਬ ਦੇ ਪ੍ਰਿੰਸ ਨਾਲ ਫੋਨ ਤੇ ਗੱਲਬਾਤ ਕਰਕੇ ਪ੍ਰਗਟਾਈ। ਬਿਲਕੁਲ ਜੀ, ਭਾਰਤ ਨਾਲ ਕਹਿੰਦੇ ਪਾਕਿਸਤਾਨ ਸਾਰਥਕ ਗੱਲਬਾਤ ਲਈ ਤਿਆਰ ਹੋ ਗਿਆ। ਸਾਊਦੀ ਅਰਬ ਦੇ ਕਰਾਊਨ ਪ੍ਰਿੰਸ ਹੈ। ਕਹਿੰਦੇ ਬਕਾਇਦਾ ਤੌਰ ਤੇ ਸਾਊਦੀ ਅਰਬ ਦੇ ਕਰਾਊਨ ਪ੍ਰਿੰਸ ਨਾਲ ਫੋਨ ਤੇ ਗੱਲਬਾਤ ਕਰਦਿਆਂ ਹੋਇਆਂ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਸ਼ਾਹਬਾਜ਼ ਸ਼ਰੀਫ ਨੇ ਇੱਛਾ ਪ੍ਰਗਟਾਈ ਕਿ ਭਾਰਤ ਨਾਲ ਜਿੰਨੇ ਵੀ ਸਾਡੇ ਵਿਵਾਦ ਨੇ, ਚਾਹੇ ਉਹ ਜੰਮੂ ਕਸ਼ਮੀਰ ਵਾਲਾ ਹੋਵੇ, ਚਾਹੇ ਉਹ ਅੱਤਵਾਦ ਵਾਲਾ ਹੋਵੇ, ਚਾਹੇ ਉਹ ਪਾਣੀਆਂ ਸਿੰਧੂ ਸੰਧੀ ਜਲ ਸੰਧੀ ਵਾਲਾ ਮਸਲਾ ਹੋਵੇ ਜਾਂ ਹੋਰ ਵੀ ਕੋਈ ਵਪਾਰ ਵਾਲਾ ਮਸਲਾ ਹੋਵੇ, ਜਿਹੜੇ ਵੀ ਮਸਲੇ ਹੈਗੇ ਨੇ, ਉਹਨਾਂ ਸਾਰਿਆਂ ਤੇ ਬੈਠ ਕੇ ਮੈਂ ਸਾਰਥਕ ਗੱਲਬਾਤ ਲਈ ਤਿਆਰ ਹਾਂ। ਇੱਛਾ ਉਹਨਾਂ ਕੋਲ ਪ੍ਰਗਟਾਈ। ਇਹ ਤੋਂ ਪਹਿਲਾਂ ਵੀ ਉਹ ਪਿਛਲੇ ਦਿਨੀ ਈਰਾਨ ਦੀ ਯਾਤਰਾ ਤੇ ਸੀ। ਈਰਾਨ ਦੀ ਯਾਤਰਾ ਦੇ ਦੌਰਾਨ ਵੀ ਉਹਨਾਂ ਨੇ ਕੁਝ ਅਜਿਹੀ ਇੱਛਾ ਸਾਹਮਣੇ ਲਿਆਂਦੀ ਸੀ ਕਿ ਹਾਂ, ਮੈਂ ਗੱਲਬਾਤ ਨਾਲ ਇਸ ਮਸਲੇ ਨੂੰ ਹੱਲ ਕਰਨ ਲਈ ਇੱਛਾ ਰੱਖਦਾ। ਸਵਾਲ ਇਹ ਹੈ ਕਿ ਇਹ ਤੋਂ ਪਹਿਲਾਂ ਵੀ ਕਿੰਨੀਆਂ ਕੋਸ਼ਿਸ਼ਾਂ ਹੋਈਆਂ, ਕਿੰਨੀ ਵਾਰ ਮੇਜ਼ ਤੇ ਬੈਠ ਕੇ ਗੱਲਬਾਤ ਹੋਈ, ਪਰ ਕਦੇ ਵੀ ਗੱਲ ਤਣ ਪੱਤਣ ਨਹੀਂ ਲੱਗੀ। ਖਾਸ ਕਰ LOC ਵਾਲਾ ਮਸਲਾ, ਜੰਮੂ ਕਸ਼ਮੀਰ ਵਾਲਾ, ਫਿਰ ਕਸ਼ਮੀਰ ਘਾਟੀ ਦੇ ਵਿੱਚ ਦਖਲਅੰਦਾਜ਼ੀ, ਫਿਰ ਸਰਹੱਦ ਪਾਰ ਤੋਂ ਨਸ਼ੇ ਵਾਲਾ ਮਸਲਾ, ਹਥਿਆਰ ਵਾਲਾ ਮਸਲਾ, ਤੇ ਇਹ ਸਾਰੀ ਪ੍ਰਕਿਰਿਆ ਦੇ ਪਿੱਛੇ ਕੁਝ ਵਿਦੇਸ਼ੀ ਤਾਕਤਾਂ, ਚੀਨ, ਅਮਰੀਕਾ ਵਰਗਿਆਂ ਦੀਆਂ ਸ਼ਕਤੀਆਂ ਆ, ਜੋ ਹੁਣ ਏਅਰ ਸਟ੍ਰਾਈਕ ਤੋਂ ਬਾਅਦ ਕਾਰਵਾਈ ਹੋਈ ਉਹਦੇ ਪਿੱਛੇ ਵੀ ਪਤਾ ਹੈ। ਸੋ ਇਹ ਸਾਰੀਆਂ ਘਟਨਾਕ੍ਰਮ ਦੇ ਦਰਮਿਆਨ ਜਿਸ ਤਰ੍ਹਾਂ ਟਰੰਪ ਨੇ ਆਰਮੀ ਚੀਫ ਪਾਕਿਸਤਾਨ ਦੇ ਨੂੰ ਘਰੇ ਬੁਲਾ ਕੇ ਰੋਟੀ ਖਿਲਾਈ ਵਾਈਟ ਹਾਊਸ ਸੱਦ ਕੇ, ਉਸ ਤੋਂ ਬਾਅਦ ਵੀ ਪਾਕਿਸਤਾਨ ਦੇ ਵਿੱਚ ਖਲਜੁਲ ਹੋਈ ਕਿ ਫਿਰ ਤਖਤਾ ਪਲਟ ਹੋਏਗਾ, ਫਿਰ ਫੌਜੀ ਰਾਜ ਹੋਏਗਾ, ਤੇ ਕਹਿੰਦੇ ਪਾਕਿਸਤਾਨ ਦਾ ਆਵਾਮ ਫੌਜੀ ਰਾਜ ਨਹੀਂ ਚਾਹੁੰਦਾ। ਤੇ ਜਦੋਂ ਕਿ ਦੂਸਰੇ ਪਾਸੇ ਇਮਰਾਨ ਖਾਨ ਹੋਰਾਂ ਦਾ ਜੋ ਮਾਮਲਾ ਹੈ, ਉਸ ਦਾ ਵੀ ਕਹਿੰਦੇ ਸੱਤਾਧਾਰੀ ਧਿਰ ਨੂੰ ਡਰ ਹੈ ਕਿ ਕੱਲ੍ਹ ਨੂੰ ਉਹਦਾ ਜੇ ਰੁਤਬਾ ਵੱਧਦਾ ਤਾਂ ਉਹ ਫਿਰ ਕਾਬਜ ਹੋ ਸਕਦੀ ਹੈ। ਇਸ ਲਈ ਕਹਿੰਦੇ ਕਿ ਉਹਨਾਂ ਨੇ ਹੁਣ ਇਸ ਮਸਲੇ ਨੂੰ ਹੱਲ ਕਰਨ ਦੀ ਕੋਸ਼ਿਸ਼ ਦਾ ਰਾਹ ਚੁਣਨ ਦੀ ਕੋਸ਼ਿਸ਼ ਕੀਤੀ। ਇਸੇ ਲਈ ਕਹਿੰਦੇ ਸਾਊਦੀ ਅਰਬ ਦੇ ਪ੍ਰਿੰਸ ਤੱਕ ਵੀ ਇਹ ਸੁਨੇਹਾ ਪਹੁੰਚਦਾ ਕੀਤਾ ਤੇ ਮੀਡੀਆ ਰਾਹੀਂ ਉੱਥੋਂ ਦੇ ਪਾਕਿਸਤਾਨ ਦਾ ਜਿਹੜਾ ਰੇਡੀਓ ਹੈ, ਰੇਡੀਓ ਪਾਕਿਸਤਾਨ, ਉਹਦੇ ਮੁਤਾਬਕ ਵੀ ਪ੍ਰਧਾਨ ਮੰਤਰੀ ਨੇ ਇਹਨਾਂ ਸਾਰੇ ਮਸਲਿਆਂ ਦੇ ਉੱਤੇ ਸਾਰਥਕ ਗੱਲਬਾਤ ਭਾਰਤ ਨਾਲ ਕਰਨ ਦੀ ਇੱਛਾ ਪ੍ਰਗਟਾ ਦਿੱਤੀ ਹੈ। ਹੁਣ ਭਾਰਤੀ ਵਿਦੇਸ਼ ਮੰਤਰਾਲਾ, ਭਾਰਤੀ ਗ੍ਰਹਿ ਮੰਤਰਾਲਾ, ਭਾਰਤੀ ਰੱਖਿਆ ਮੰਤਰਾਲਾ, ਭਾਰਤ ਸਰਕਾਰ, PMO house ਇਸ ਮਸਲੇ ਦੇ ਉੱਤੇ ਅਗਾਂਹ ਵੱਧਦਾ ਨਹੀਂ ਵੱਧਦਾ, ਜਾਂ ਉਹ ਰਸਮੀ ਸੱਦੇ ਦਾ ਇੰਤਜ਼ਾਰ ਕਰਦਾ ਕਿ ਪਹਿਲਾਂ ਰਸਮੀ ਤੌਰ ਤੇ ਕੋਈ ਸੱਦਾ ਆਵੇ, ਗੱਲਬਾਤ ਦੀ ਇੱਛਾ ਦਾ ਆਵੇ, ਇਸ ਤਰ੍ਹਾਂ ਦੂਏ ਮੁਲਕ ਰਾਹੀਂ ਵਾਇਆ ਹੋ ਕੇ ਆਇਆ ਸੱਦਾ, ਕੀ ਉਹਦੇ ਉੱਤੇ ਇਹ ਕੋਈ ਚਰਚਾ ਕਰ ਸਕਦੇ ਜਾਂ ਨਹੀਂ, ਜਾਂ ਇਸ ਨੂੰ ਇੱਥੇ ਛੱਡ ਦਿੱਤਾ ਜਾਊਗਾ, ਇਸ ਪਹਿਲੂ ਤੇ ਵੀ ਗੱਲ ਹੈਗੀ ਆ। ਚਲੋ, ਗੱਲ ਤਾਂ ਜੀ ਕੈਨੇਡਾ ਵਾਲਾ ਇੱਕ ਮਸਲਾ ਸਾਹਮਣੇ ਆਇਆ। ਤੁਹਾਡੇ ਧਿਆਨ ਚ ਹੋਣਾ ਕਿ ਪਿਛਲੇ ਸਾਲਾਂ ਦੇ ਦਰਮਿਆਨ ਕਈ ਵਿਦਿਆਰਥੀਆਂ ਦੇ ਮਾਮਲੇ ਸਾਹਮਣੇ ਆਏ ਸੀ ਕਿ ਵੀ ਉਹਨਾਂ ਦੇ ਦਸਤਾਵੇਜ਼ ਕੈਨੇਡਾ ਜਾਣ ਤੋਂ ਬਾਅਦ ਜਾਅਲੀ ਨਿਕਲੇ। ਦਾਖਲੇ ਵਾਲੇ ਦਸਤਾਵੇਜ਼ ਉੱਥੇ ਪਹੁੰਚ ਕੇ ਜਦੋਂ ਚੈੱਕ ਚੁੱਕ ਹੋਏ ਤਾਂ ਜਾਅਲੀ ਨਿਕਲੇ। ਕਈਆਂ ਨੂੰ ਏਅਰਪੋਰਟ ਤੇ ਮੁਸ਼ਕਲ ਹੋਈ, ਕਈਆਂ ਨੂੰ ਕਾਲਜ 'ਚ ਮੁਸ਼ਕਲ ਹੋਈ, ਕਈਆਂ ਨੂੰ ਡਿਪੋਰਟ ਕੀਤਾ ਗਿਆ, ਕਈ ਫਸ ਗਏ, ਕਈਆਂ ਦੇ ਪੈਸਿਆਂ ਦਾ ਨੁਕਸਾਨ ਹੋਇਆ। ਸੋ ਉਸ ਮਾਮਲਿਆਂ ਦੇ ਵਿੱਚ ਜਿਹੜਾ ਠੱਗ ਸੀ ਕਹਿੰਦੇ ਜੀ ਬਰਜੇਸ਼ ਮਿਸ਼ਰਾ, ਉਹ ਹੁਣ ਗ੍ਰਿਫਤਾਰ ਕਰ ਲਿਆ ਔਰ ਗ੍ਰਿਫਤਾਰ ਇਹ ਦਿੱਲੀ ਏਅਰਪੋਰਟ ਤੋਂ ਕੀਤਾ, ਜਦੋਂ ਕਿ ਉਹ ਕੈਨੇਡਾ ਤੋਂ ਭਗੌੜਾ ਹੋ ਕੇ ਭਾਰਤ ਆ ਗਿਆ ਸੀ ਤੇ ਭਾਰਤ ਲੱਭਦੀ ਫਿਰਦੀ ਸੀ ਪੁਲਿਸ, ਉਹਨੂੰ ਨਹੀਂ ਮਿਲਿਆ ਤੇ ਹੁਣ ਫਿਰ ਉਹ ਵਿਦੇਸ਼ ਭੱਜਣ ਦੀ ਤਿਆਰੀ ਸੀ। ਜੀ ਹਾਂ, ਪੁਲਿਸ ਨੇ 700 ਵਿਦਿਆਰਥੀਆਂ ਨੂੰ ਜਾਅਲੀ ਆਫਰ ਲੈਟਰਾਂ ਰਾਹੀਂ ਕੈਨੇਡਾ ਭੇਜਣ ਦੇ ਮਾਮਲੇ 'ਚ ਮੁੱਖ ਮੁਲਜ਼ਮ ਕਹਿੰਦੇ ਬਰਜੇਸ਼ ਮਿਸ਼ਰਾ ਨੂੰ ਨਵੀਂ ਦਿੱਲੀ ਹਵਾਈ ਅੱਡੇ ਤੋਂ ਗ੍ਰਿਫਤਾਰ ਕਰ ਲਿਆ ਤੇ ਉਸ ਨੂੰ ਜਲੰਧਰ ਲਿਆਂਦਾ ਗਿਆ। ਜਲੰਧਰ ਲਿਆ ਕੇ, ਕਿਉਂਕਿ ਮਾਮਲੇ ਜ਼ਿਆਦਾ ਜਲੰਧਰ ਨਾਲ ਸੰਬੰਧਿਤ ਸੀ, ਲਿਆ ਕੇ ਉਸ ਨੂੰ ਅਦਾਲਤ 'ਚ ਪੇਸ਼ ਕੀਤਾ। ਉਹਦਾ ਵੀ 7 ਦਿਨ ਦਾ ਰਿਮਾਂਡ ਮਿਲਿਆ। ਸੋ 7 ਦਿਨ ਦਾ ਪੁਲਿਸ ਰਿਮਾਂਡ ਲੈ ਲਿਆ ਤੇ ਕਹਿੰਦੇ ਜੀ ਹੋਰ ਉਹਦੇ ਕੋਲੋਂ ਖੁਲਾਸੇ ਹੋ ਸਕਦੇ ਨੇ। ਬਰਜੇਸ਼ ਮਿਸ਼ਰਾ ਨੇ ਪਹਿਲਾਂ ਜਾਅਲੀ ਆਫਰ ਲੈਟਰ ਤਿਆਰ ਕੀਤੇ, ਉਸ ਦੀ ਵਰਤੋਂ ਕਰਕੇ ਲੱਖਾਂ ਕਰੋੜਾਂ ਰੁਪਈਆ ਵਿਦਿਆਰਥੀਆਂ ਤੋਂ ਇਕੱਠਾ ਕੀਤਾ ਤੇ ਉਹਨੂੰ ਕੈਨੇਡਾ ਭੇਜਤਾ ਤੇ ਇਸ ਮਾਮਲੇ 'ਚ ਉਹ ਫਸ ਗਏ। ਬੱਚਿਆਂ ਦੀ ਮੁਸ਼ਕਲਾਂ ਵੱਧ ਗਈਆਂ, ਪਰਿਵਾਰਾਂ ਦੀ ਮੁਸ਼ਕਲਾਂ ਵੱਧ ਗਈਆਂ ਤੇ ਜਦੋਂ ਇਹ ਮੁੱਦਾ ਬਣਿਆ, ਮਸਲਾ ਬਣਿਆ ਤੇ ਫਿਰ ਉਹ ਕਹਿੰਦੇ ਜੀ ਕੈਨੇਡਾ ਤੋਂ ਭੱਜ ਕੇ ਇੰਡੀਆ ਆ ਗਿਆ ਬਰਜੇਸ਼ ਮਿਸ਼ਰਾ ਵੀ। ਤੇ ਪਰ ਇੱਥੇ ਭਾਲ ਹੋ ਰਹੀ ਸੀ, ਉਹਦੇ ਖਿਲਾਫ ਲੁੱਕਆਊਟ ਨੋਟਿਸ ਵੀ ਜਾਰੀ ਹੋਇਆ ਤੇ ਆਖਰ ਉਹਨੇ ਹੁਣ ਫੇਰ ਜਦੋਂ ਕਹਿੰਦੇ ਪ੍ਰਕਿਰਿਆ ਤੇਜ਼ ਹੋ ਰਹੀ ਸੀ ਤਦ ਉਹਨੇ ਦੁਬਾਰਾ ਵਿਦੇਸ਼ ਭੱਜਣ ਦੀ ਕੋਸ਼ਿਸ਼ ਕੀਤੀ ਤੇ ਇਸ ਵਿਦੇਸ਼ ਭੱਜਣ ਦੀ ਕੋਸ਼ਿਸ਼ ਦੇ ਲਈ ਉਹ ਦਿੱਲੀ ਹਵਾਈ ਅੱਡੇ ਤੇ ਪਹੁੰਚਿਆ ਤੇ ਉਹਦੇ ਖਿਲਾਫ ਲੁੱਕਆਊਟ ਨੋਟਿਸ ਜਾਰੀ ਸੀ, ਜਿਹਦੇ ਤਹਿਤ ਉਹਦੀ ਜਦੋਂ ਜਾਂਚ ਪੜਤਾਲ ਹੋਈ ਤੇ ਉਸ ਨੂੰ ਏਅਰਪੋਰਟ ਤੇ ਗ੍ਰਿਫਤਾਰ ਕਰ ਲਿਆ ਗਿਆ ਤੇ ਪੰਜਾਬ ਪੁਲਿਸ ਨੇ ਹਵਾਲੇ ਹੋ ਗਿਆ ਤੇ ਪੰਜਾਬ ਪੁਲਿਸ ਨੂੰ ਜਲੰਧਰ ਲਿਆਈ ਤੇ ਹੁਣ ਉਹਦਾ ਪੁਲਿਸ ਰਿਮਾਂਡ ਹੈ ਜੀ। ਸੋ ਇਸ ਲਈ ਵਿਦੇਸ਼ ਜਾਣ ਲੱਗਿਆਂ, ਭੇਜਣ ਲੱਗਿਆਂ ਗੌਰ ਕਰਨਾ ਜ਼ਰੂਰੀ ਹੈ, ਨਹੀਂ ਤਾਂ ਠੱਗੀ ਵੱਧ ਹੈ, ਇਮਾਨਦਾਰੀ ਨਾਲ ਕੰਮ ਘੱਟ ਹੈ। ਸੋ ਇਹ ਫਿਕਰ ਵਾਲੀਆਂ ਕੁਝ ਖਬਰਾਂ, ਕੁਝ ਪੰਜਾਬ ਦੇ ਤੱਥ ਸੱਚ ਵਾਲੀਆਂ ਖਬਰਾਂ, ਕੁਝ ਵੱਖ-ਵੱਖ ਪੰਥਕ ਪਹਿਲੂ ਦੀਆਂ ਖਬਰਾਂ ਲੈ ਕੇ ਹਾਜ਼ਰ ਸੀ। ਬਹੁਤ ਬਹੁਤ ਸ਼ੁਕਰੀਆ।